Hi guys welcome to my new vlog ਨਵਾਂ vlog ਤੁਹਾਡਾ ਸਵਾਗਤ ਆ ਅਸੀਂ ਠੀਕ ਹਾਂ ਉਮੀਦ ਕਰਦੇ ਹਾਂ ਤੁਸੀਂ ਵੀ ਠੀਕ ਹੋਵੋਗੇ। ਤੇ ਗਾਇਸ ਅੱਜ ਮੈਂ ਚੱਲੀ ਹਾਂ ਸਕੂਲੇ ਤੇ ਪਾਪਾ ਆਪਣਾ ਗੇਮ ਵਗੈਰਾ ਖੇਡਦੇ ਪਏ ਤੇ ਮਾਤੇ ਜੀ ਮਾਤਾ ਜੀ।
ਹੈਲੋ ਗਾਇਸ ਮਾਤਾ ਜੀ ਆਪਣੀ ਰੋਜ਼ ਦੀ ਡਿਊਟੀ ਤੇ।
ਯੈਸ ਆ ਪਾਣੀ ਗਰਮ ਹੁੰਦਾ ਪਿਆ?
ਪਾਣੀ ਗਰਮ ਕਰਦੀ ਮੈਂ ਗਾਇਸ ਪਾਣੀ ਫੇਰ ਠੰਡਾ ਹੋਣ ਲੱਗ ਗਿਆ ਕਿਉਂਕਿ ਥੋੜੇ ਜਿਹੇ ਦਿਨਾਂ ਦੀ ਫੇਰ ਦੁਬਾਰਾ ਤੋਂ ਹਵਾ ਹੁਵਾ ਚੱਲ ਕੇ ਠੰਡ ਹੋਈ।
ਮੌਸਮ ਦਾ ਹੀ ਨਹੀਂ ਪਤਾ ਲੱਗਦਾ ਇੱਕ ਤਾਂ।
ਪੁੱਤ ਹਵਾ ਚੱਲਦੀ ਨਾ ਠੰਡੀ ਉਹਦੇ ਨਾਲ ਫਿਰ ਪਾਣੀ ਵੀ ਠੰਡਾ ਹੋ ਜਾਂਦਾ।
ਹਾਂ ਇੱਕ ਪਲ 'ਚ ਕੁਛ ਹੋਰ ਹੁੰਦਾ ਦੂਜੇ ਪਲ ਕੁਛ ਹੋਰ ਹੁੰਦਾ।
ਹਾਂ। ਚੱਲ ਕੋਈ ਨਹੀਂ ਇਹੀ ਠੰਡ ਫਿਰ ਆਪਾਂ ਗਰਮੀਆਂ 'ਚ ਲੱਭਣੀ ਆ ਪੁੱਤ।
ਨਹੀਂ ਮੈਂ ਨਹੀਂ ਲੱਭਦੀ ਮੈਂ ਨਹੀਂ ਲੱਭਦੀ ਤੁਸੀਂ ਲੱਭਣੀ ਹੈ।
ਗਾਇਸ ਮਨੀਸ਼ਾ ਨੂੰ ਬਹੁਤ ਠੰਡ ਲੱਗਦੀ ਆ ਅਸੀਂ ਤਾਂ ਠੀਕ ਠਾਕ ਹੀ ਆ, ਸਾਨੂੰ ਤਾਂ ਇੰਨੀ ਲੱਗਦੀ ਨਹੀਂ ਮਨੀਸ਼ਾ।
ਹਾਂ। ਮੈਨੂੰ ਪਸੰਦ ਨਹੀਂ ਗੀ ਠੰਡ ਮੇਨ ਗੱਲ ਇਹ ਆ।
ਮਨੀਸ਼ਾ ਤੇ ਮਨੀਸ਼ਾ ਦੇ ਪਾਪਾ ਬਹੁਤ ਠੰਡ ਮੰਨਦੇ ਆ।
ਤਾਂ ਲੱਗਾ ਹੈ ਕਿ ਇਹ ਤਾਂ ਮੰਨਣੀ ਨਹੀਂ ਹਾਂ ਬਹੁਤ ਕਰਤੇ ਹੈ।
ਲੈ। ਚੱਲ ਠੀਕ ਹੈ ਪੁੱਤ ਖਿਆਲ ਨਾਲ ਰਹੀਂ ਅੱਛਾ ਸਕੂਲੇ।
ਓਕੇ।
ਓਕੇ।
ਅੰਮਾ ਖਿਆਲ ਕੌਣ?
ਹੂੰ?
ਮੰਮਾ ਖਿਆਲ ਕੌਣ?
ਖਿਆਲ ਮਤਲਬ ਧਿਆਨ ਨਾਲ। ਹੁਣ ਤੂੰ ਕਹੂੰਗੀ ਧਿਆਨ ਕੌਣ?
ਹੁਣ ਧਿਆਨ ਕੌਣ? ਧਿਆਨ ਕੌਣ ਹੁਣ ਮੈਂ? ਦੱਸੋ ਮੈਨੂੰ ਪਹਿਲਾਂ। ਧਿਆਨ ਕੌਣ ਦੱਸੋ।
ਬਸ ਕੋਈ ਨਹੀਂ ਆਪਣੇ ਖਿਆਲਾਂ ਦੇ ਵਿੱਚ ਹੀ ਹੁੰਦੀਆਂ ਇਹ ਚੀਜ਼ਾਂ ਜਿੱਦਾਂ ਆਪਾਂ ਕਹਿੰਦੇ ਧਿਆਨ ਰੱਖੀ ਖਿਆਲ ਰੱਖੀ ਹੋਰ ਤਾਂ ਕੁਝ ਨਹੀਂ ਹੁੰਦਾ।
ਠੀਕ ਆ ਤੇ
ਜਾਣੀ ਕਿ ਆਪਣੀ ਸੇਫਟੀ ਰੱਖਣਾ।
ਓਕੇ ਤੇ ਗਾਇਸ ਮੈਂ ਤੁਹਾਨੂੰ ਮੰਦਿਰ ਵੀ ਦਿਖਾਉਣੀ ਆਪਣਾ। ਧੂਪ ਬੱਤੀ ਕੀਤਾ ਹੋਇਆ। ਦਰਸ਼ਨ ਕਰ ਲਓ ਤੁਸੀਂ ਵੀ। ਗਾਇਸ ਇਹ ਨਾ ਅਗਰਬੱਤੀ ਜਿਹੜਾ ਪਿਛਲੀ ਵਾਰ ਧੂਫ ਲੈਂਦਾ ਸੀ ਨਾ ਉਹਦੀ ਉਹਦੀ ਫਰੇਗਰੈਂਸ ਉਹਦਾ ਅਰੋਮਾ ਬੜਾ ਵਧੀਆ ਸੀਗਾ ਧੂਪ ਦਾ।
ਹਾਂ।
ਤੇ ਬਾਬਾ ਜੀ ਬਾਬਾ ਜੀ।
ਹਾਂਜੀ। ਹੈਲੋ।
ਇੰਨੀ ਬੱਤੀ ਸੀ ਕਾਹੇ ਨਿਕਾਲ ਰਹੇ ਹੋ ਆਪ?
ਗੇਮ ਚੱਲ ਰਹੀ ਹੈ।
ਗੇਮ ਬੰਦ ਕਰੋ ਤੇ 8:30 ਹੋ ਗਏ ਚਲ ਚਲੀਏ।
ਚੱਲਦੇ ਚੱਲ
ਹੂੰ। ਉੱਠੋ। ਗੇਮ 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 ਤੇ ਗਾਇਸ ਮੈਂ ਰੈਡੀ ਹੋ ਚੁੱਕੀ ਹਾਂ। ਪਾਣੀ ਵੀ ਮੰਮਾ ਨੇ ਭਰ ਹੀ ਦਿੱਤਾ ਮੇਰਾ ਗਰਮ ਕਰਕੇ। ਜਿੱਦਾਂ ਕਿ ਤੁਹਾਨੂੰ ਪਤਾ ਮੰਮਾ ਪਾਣੀ ਮੈਨੂੰ ਗਰਮ ਕਰਕੇ ਦਿੰਦੇ ਹੁੰਦੇ ਆ ਤਾਂ ਕਿ ਖੰਘ ਵਗੈਰਾ ਨਾ ਆਵੇ, ਹਨਾ। ਕਿਉਂਕਿ ਆਪਾਂ ਕਈ ਵਾਰੀ ਸਬਜ਼ੀ ਵਗੈਰਾ ਖਾਂਦੇ ਤਾਂ ਜਦੋਂ ਸਵੇਰੇ ਵੀ ਮੈਨੂੰ ਖੰਘ ਆਉਂਦੀ ਸੀ, ਪਰ ਉਹ ਸ਼ਾਇਦ ਮੈਨੂੰ ਵੈਸੇ ਵਾਲੀ ਸੀਗੀ, ਜਿਹੜੀ ਆ ਜਾਂਦੀ ਹੁੰਦੀ ਨਾ ਪਾਪਾ ਪਾਪਾ ਨੂੰ ਵੀ ਆਉਂਦੀ ਸੀਗੀ ਉੱਦਾਂ ਤਾਂ, ਤੇ ਪਾਪਾ ਨੇ ਹਾਂ, ਫਿਰ ਪਾਪਾ ਨੇ ਉਹ ਪੀਤਾ।
ਉਹ ਵੈਸੇ ਵਾਲੀ ਹੂੰ। ਉਹ ਮੌ ਮੌਸਮ ਚੇਂਜ ਹੁੰਦਾ ਪੁੱਤ।
ਸਾਡਾ ਗਾਇਸ ਦੇਸੀ ਨੁਕਤਾ ਅਹ ਜੇ ਖੰਘ ਵਗੈਰਾ ਆਵੇ ਨਾ, ਚਾਹ ਵਿੱਚ ਲੂਣ ਪਾ ਕੇ ਪੀ ਲਓ, ਫਿਰ ਉਹਨਾਂ ਗਲੇ ਦੇ ਖਰਾਸ਼ ਖਤਮ ਹੋ ਜਾਂਦੀ। ਹਨਾ ਅੰਮਾ?
ਹਾਂ।
ਚਾਹ ਵਿੱਚ ਮੈਂ ਕਿਹਾ ਲੂਣ ਪਾ ਕੇ ਪੀਣ ਨਾ ਚਾਹ ਖਰਾ
ਹਾਂਜੀ ਹਾਂ। ਸਵੇਰੇ ਸਵੇਰੇ ਜਿਹੜੀ ਗਲੇ 'ਚ ਉੱਠ ਕੇ ਖਰਾਸ਼ ਹੁੰਦੀ ਹੁੰਦੀ ਉਹ ਹਟ ਜਾਂਦੀ ਆ।
ਹਾਂ ਤੇ
ਗਾਇਸ ਤੁਸੀਂ ਵੀ ਕਰਕੇ ਦੇਖਿਓ ਨੁਕਤਾ ਬਹੁਤ ਵਧੀਆ।
ਖਾ ਨਾਰਮਲ ਲੂਣ ਪਾਉਣਾ, ਕਾਲਾ ਲੂਣ ਨਹੀਂ ਜਿਹੜਾ ਮੈਂ ਨਾਰਮਲ ਆਪਾਂ ਸਬਜ਼ੀ 'ਚ ਪਾਉਂਦੇ ਨਾ, ਉਹ ਵਾਲਾ ਲੂਣ ਪਾਉਣਾ ਥੋੜਾ ਜਿਹਾ, ਤੇ ਉਹਦੇ ਚਾਹ ਦਾ ਸਵਾਦ ਤਾਂ ਬਦਲ ਜਾਂਦਾ, ਪਰ ਮਤਲਬ ਗਲਾ ਸਾਫ਼ ਹੋ ਜਾਂਦਾ ਉਹਦੇ ਨਾਲ। ਤੇ ਗਾਇਸ ਮੈਂ ਚੱਲੀ ਸਕੂਲੇ, ਆਪਾਂ ਮਿਲਦੇ ਸਕੂਲ ਤੋਂ ਬਾਅਦ ਚ।
Two hours later.
Guys ਘਰ ਦਾ ਸਾਰਾ ਕੰਮ ਕਰ ਲਿਆ ਤੇ ਹੁਣ ਫ੍ਰੀ ਹੋਈ ਹਾਂ ਤੇ ਹੁਣ vlog ਬਣਾਉਣ ਲੱਗੀ ਆ ਤੇ ਮੰਮਾ ਵੀ ਕੰਮ ਕਰਦੇ ਪਏ ਸੀਗੇ ਤੇ ਹੁਣੀ ਹੁਣੀ ਸਾਨੂੰ ਇੱਕ ਪਾਠ ਦਾ ਇਨਵੀਟੇਸ਼ਨ ਆਇਆ ਆ। ਹਨਾ ਮੰਮਾ?
ਹਾਂ ਹਾਂਜੀ ਗਾਇਸ ਵਿਆਹ ਹੈ ਜਿੱਦਾਂ ਵਿਆਹ ਦੀ ਭਾਜੀ ਵੀ ਆਈ ਆ ਸਾਨੂੰ ਗਾਇਸ
ਆ ਦੇਖੋ ਭਾਜੀ।
ਤੇ ਮੰਮਾ ਖਾਂਦੇ ਵੀ ਪਏ ਮੰਮਾ ਕਿੱਦਾਂ ਦੀ?
ਠੀਕ ਸਵਾਦ ਆ।
ਵਧੀਆ? ਤੇ ਦੇਖਦੇ ਹਾਂ ਸਾਡੇ ਤੋਂ ਜਾ ਹੁੰਦਾ ਕਿ ਨਹੀਂ। ਵੈਸੇ ਤਾਂ 70% ਹੈਗਾ ਕਿ ਨਹੀਂ ਜਾ ਹੋਣਾ। ਬਾਕੀ ਦੇਖਦੇ ਹਾਂ ਕਿ ਜਾ ਹੁੰਦਾ ਕਿ ਨਹੀਂ। ਤੇ ਮੰਮਾ ਪਾਪਾ ਦੇ ਤਾਂ ਫੇਵਰੇਟ ਹੈ ਲੱਡੂ। ਪਾਪਾ ਕਹਿੰਦੇ ਪਾਪਾ ਮਤਲਬ ਜਦੋਂ ਲੱਡੂ ਆਉਂਦੇ ਹੁੰਦੇ ਨੇ ਘਰ 'ਚ ਪਾਪਾ ਤਾਂ ਐਕਸਾਈਟਡ ਹੋ ਜਾਂਦੇ ਹੁੰਦੇ ਆ। ਤੇ ਪਾਪਾ ਫਿਲਹਾਲ ਕੰਮ ਕਰਦੇ ਪਏ ਪਾਪਾ ਬਾਅਦ 'ਚ ਖਾਊਗੇ ਲੱਡੂ।
ਗਾਇਸ ਮੈਂ ਘਰੇ ਆ ਚੁੱਕੀ ਹਾਂ ਤੇ ਹਨਾ ਗਾਇਸ ਤੇ ਡੋਲੀ ਨੇ ਨਾ ਆਪਣਾ ਮੂੰਹ ਕਾਲਾ ਕਰਾਇਆ ਹੋਇਆ ਆ।
कैसी अपमानजनक बातें कर रहा
ਮੈਂ ਤੁਹਾਨੂੰ ਦਿਖਾਉਂਦੀ ਹਾਂ ਉਹਦੇ ਪਤਾ ਨਹੀਂ ਕਿੱਥੋਂ ਉਹਦੇ ਮੱਥੇ ਤੇ ਸਵਾਹ ਜਿਹੀ ਲੱਗੀ ਹੈ ਮੈਂ ਤੁਹਾਨੂੰ ਦਿਖਾਉਂਦੀ। ਡੋਲੀ।
ਡੋਲੀ
ਡੋਲੀ ਨਾਲ ਤੂੰ ਸੁਰਮਾ ਕਿੰਨਾ ਪਾਇਆ? ਇਹ ਡੋਲੀ।
ਆਊਟ ਆਫ ਅੱਖਾਂ।
ਡੋਲੀ। ਗਾਇਸ ਦੀ ਅੱਖਾਂ ਦੇਖੋ ਡੋਲੀ। ਦੇਖੋ ਕਿੰਨਾ ਸੁਰਮਾ। ਨੈਣਾ ਇਹਦੇ ਕਜਰਾਰੇ ਹੈ। ਹਨਾ?
ਗਾਇਸ ਪਾਪਾ ਕਹਿੰਦੇ ਆਰ ਕੇ ਵਾਲੇ ਦੇ ਢਾ- ਢਾਬੇ ਦੇ ਜਿਹੜਾ ਤੰਦੂਰ ਪਿਆ ਉਹ ਚ ਮੂੰਹ ਮਾਰ ਕੇ ਆਈ ਆ।
ਗਾਇਸ ਚਲੇ ਗਈ ਉਹ ਐਟੀਟਿਊਡ ਦੇ ਕੇ ਸਾਨੂੰ। ਚਲੇਗੀ ਪਾਪਾ ਚਲੇਗੀ ਉਹ ਤਾਂ।
ਚਲੇਗੀ ਆ ਜਾਏਗੀ ਫਿਰ ਘੁੰਮ ਘੁੰਮ ਕੇ।
ਐਟੀਟਿਊਡ ਦਿੰਦੀ ਆ। ਅਕਸਰ ਡੋਲੀ ਵੀ ਬਹੁਤ ਐਟੀਟਿਊਡ ਕੁਈਨ ਆ। ਸਭ ਤੋਂ ਜ਼ਿਆਦਾ ਭਾਉ ਇਹੀ ਖਾਂਦੀ ਆ। ਮੰਮਾ ਮੈਂ ਡੋਲੀ ਦੀ ਵੀਡੀਓ ਬਣਾਈ ਹੈ ਨਾ ਬਲੌਗ ਬਣਾਇਆ। ਵੀ ਗਾਇਸ ਡੋਲੀ ਡੋਲੀ ਦਾ ਮੱਥਾ ਕਾਲਾ ਹੋਇਆ ਤੇ ਡੋਲੀ ਦੀ ਅੱਖਾਂ 'ਚ ਸੁਰਮਾ ਬੜਾ। ਮੈਡਮ ਉੱਠ ਕੇ ਚਲੇ ਗਈ ਅੰਮਾ।
ਹਾਂ ਹਾਂ
ਹਾਂ।
ਬਿਊਟੀ ਕੰਪਲੈਕਸ ਖਾਂਦੀ ਰਹਿੰਦੀ ਆ।
ਕਿੱਦਾਂ ਮੈਨੂੰ ਸਮਝ ਨਹੀਂ ਲੱਗੀ ਕੀ ਕਿਹਾ?
ਮੈਂ ਨਾ ਡੋਲੀ ਦਾ vlog ਬਣਾਇਆ ਅ, ਸਾਰਿਆਂ ਨੂੰ vlog ਵਿੱਚ ਦਿਖਾਇਆ ਕਿ ਡੋਲੀ ਨੇ ਮੱਥਾ ਕਾਲਾ ਕਰਾਇਆ ਤੇ ਉਹਨੇ ਸੁਰਮਾ ਕਿੰਨਾ ਪਾਇਆ ਤੇ ਨਾਲੇ ਮੈਂ ਉਹਦੇ ਲਈ ਗਾਣਾ ਗਾਇਆ ਨੈਣਾ ਬੜੇ ਕਜਰਾਰੇ ਹੈ।
ਅੱਛਾ। ਹੂੰ ਹੂੰ ਅੱਛਾ।
ਠੀਕ ਆ ਉਹ ਵਾਲਾ ਗਾਣਾ ਗਾਇਆ ਤੇ ਉਹ ਮੈਡਮ ਉੱਠ ਕੇ ਚਲੇ ਗਈ ਐਟੀਟਿਊਡ ਦੇ ਕੇ।
ਹਾਂ। ਉਹ ਉਹ ਕਹਿੰਦੀ ਮੈਂ ਕਿਹੜਾ ਕਿਸੇ ਨਾਲੋਂ ਘੱਟ ਆ ਮੇਰੇ 'ਚ ਵੀ ਪੂਰਾ ਐਟੀਟਿਊਡ ਆ ਬੰਦਿਆਂ ਨਾਲੋਂ ਜ਼ਿਆਦਾ।
ਹਾਂ। ਤੇ ਗਾਇਸ ਪਾਪਾ ਕਹਿੰਦੇ ਡੋਲੀ ਵਾਪਸ ਆ ਗਈ ਹੈ ਦੇਖਦੇ ਉਹਨੂੰ ਫੇਰ ਪਾਪਾ ਆ ਗਈ।
ਹਾਂ ਬੈਠੀ ਆ ਗਈ।
ਦੇਖਦੇ ਆ ਫੇਰ ਜਾਂਦੀ ਐਟੀਟਿਊਡ ਇਹ ਦੇ ਕੇ।
ਹੁਣ ਮਸ਼ੀਨ ਦਾ ਤੂੰ।
ਡੋਲੀ ਡੋਲੀ ਡੋਲੀ
झुक के रहना पड़ेगा मेरे आगे।
Dolly. She ignore me again and again. Again and again and again. Mona ਜਾਨਵਰਾਂ ਲਈ ਵੀ ਸ਼ੀ ਹੁੰਦਾ ਨਾ।
इन बच्चों के लिए हम पेड़ पानी और ये जो ग्लेशियर बचा रहे हैं, हैं? मैं तो कहता हूं ग्लेशियर को पिघल जाने दीजिए।
ਯੈਸ ਹਾਂ।
ਹਨਾ? ਹੈਗੀ ਤਾਂ ਕੁੜੀ ਆ।
ਸ਼ੀ ਹੀ ਆਹੋ ਕੁੜੀ।
ਸ਼ੀ ਮਤਲਬ ਹੈਗੀ ਤਾਂ ਫੀਮੇਲ ਹੀ ਆ।
ਕਈ ਲੋਕ ਕਹਿੰਦੇ ਹੁੰਦੇ ਆ ਨਾ ਮਤਲਬ ਜੇ ਨਾ ਕੋਈ ਅ, ਕਿਸੇ ਜ- ਅ, ਜਾਨਵਰ ਨੂੰ ਭੁੱਖ ਵਗੈਰਾ ਲੱਗੀ ਹੋਵੇ ਕਹਿੰਦੇ ਹੁੰਦੇ ਹਾਏ ਉਹਨੂੰ ਰੋਟੀ ਦੇ ਦਿਓ ਉਹ ਵੀ ਤਾਂ ਇਨਸਾਨ ਹੀ ਆ।
ਆਹੋ। ਅਮਾ ਡੋਲੀ ਫੇਰ ਆ ਗਈ ਐਟੀਟਿਊਡ ਦੇ ਕੇ। ਕਹਿੰਦੀ ਐਟੀਟਿਊਡ ਦੇ ਕੇ ਕੀ ਕਰੂੰਗੀ ਰਹਿਣਾ ਤਾਂ ਮੈਂ ਇੱਥੇ ਹੀ ਆ।
ਰਿਟਰਨ ਲੈ ਗਿਆ ਉਹ।
ਲੈ ਗਏ? ਗਾਇਸ ਅਸੀਂ ਉਹ
ਗਾਇਸ ਮੈਂ ਜਿਹੜੀਆਂ ਸਾੜੀਆਂ ਮੰਗਾਈਆਂ ਸੀ ਮੈਂ ਵਾਪਸ ਕਰਤੀਆਂ।
ਪੈਸਾ ਬਚ ਗਿਆ ਪੈਸਾ ਬਚ ਗਿਆ।
ਕਿਉਂਕਿ ਮਨੀਸ਼ਾ ਨੇ ਬਾਰ-ਬਾਰ ਕਹੀ ਜਾਂਦੀ ਮੰਮੀ ਨਹੀਂ ਵਧੀਆ ਨਹੀਂ ਵਧੀਆ ਇਸ ਕਰਕੇ ਮੈਂ ਵਾਪਸ ਕਰਤੀ
ਯੈਸ ਗਾਇਸ ਉਹ ਮੈਨੂੰ ਪਸੰਦ ਨਹੀਂ ਆਈ ਸੀ ਇਸ ਲਈ ਵਾਪਸ ਕਰਤੀਆਂ ਉਹ ਸੀ। ਤੇ ਪੈਸੇ ਲੈ ਲੈਣੇ ਆ।
ਗਾਇਜ਼ ਸ਼ਾਮ ਹੋ ਗਈ ਆ ਤੇ ਮਨੀਸ਼ਾ ਪਤਾ ਨਹੀਂ ਕੀ ਕਰਦੀ ਪਈ ਆ।
ਮੈਂ ਇੱਕ ਰੀਲ ਦੇਖਦੀ ਤੈਨੂੰ ਵੀ ਦਿਖਾਵਾਂ ਮੈਂ ਰਾਤੀ ਸੇਵ ਕੀਤੀ ਸੀ।
ਦਿਖਾ।
ਇਹ ਨਿਆਣਾ ਦੇਖੀ ਕਿੰਨਾ ਭੋਲਾ ਜਿਹਾ ਆ।
ਭੋਲਾ।
ਪੜੋਲਾ ਜਿਹਾ।
आज का जो हमारा टॉपिक है बाबू वो बिना पढ़े पास होने
ਬਾਬੂ।
ਕਿੰਨਾ ਸੀਰੀਅਸ ਬੈਠਾ।
का ट्रिक। ये थोड़ा सा सीरियस टॉपिक है और थोड़ा सा इमोशनल टॉपिक है।
ਗਾਇਸ ਇੱਕ ਮਿੰਟ। ਗਾਇਸ ਕੀ ਦੇਖਦਾ ਹੋਊਗਾ ਇਹ ਏਦਾਂ?
आज का जो हमारा टॉपिक है बाबू वो बिना पढ़े पास होने का ट्रिक।
ਹੱਥ ਦੇਖੋ ਨੇ ਕਿਤੇ ਜੋੜੇ। ਹਾਏ ਜਿੱਦਾਂ ਅਰਦਾਸ ਹੁੰਦੀ ਹੁੰਦੀ।
ये थोड़ा सा सीरियस टॉपिक है और थोड़ा सा इमोशनल टॉपिक है। आज का जो हमारा टॉपिक है बाबू
ਪੜੋਲਾ ਜਿਹਾ।
ਗਾਇਜ਼ ਹੈ ਨਾ ਇਹਦੀ ਨਾ Instagram ਤੇ ਇੱਕ ਬੱਚੇ ਦੀ ਫੋਟੋ ਮਤਲਬ ਉਹ ਸੀਗੀ ਤੇ ਹਨਾ ਬੜਾ ਇੰਨਾ ਕਿਊਟ ਸੀ ਨਾ ਬੱਚਾ ਐ ਮੈਨੂੰ ਕੁੜੀ ਆ ਤੇ ਹਨਾ ਉਹਦੀ ਫੋਟੋ ਸਾਡੇ ਤੋਂ ਹਲੇ ਤੱਕ ਹੈਗੀ ਆ ਪਤਾ ਨਹੀਂ ਉਹ ਹੁਣ ਵੱਡੀ ਵੀ ਹੋ ਚੁੱਕੀ ਹੋਣੀ ਆ ਬਟ ਹਨਾ ਉਹ ਮਤਲਬ ਇੰਨੀ ਕਿਊਟ ਸੀ ਨਾ ਉਹਦੀਆਂ ਗੱਲਾਂ ਏਦਾਂ ਨੇ।
ਅਸੀਂ ਉਹਦੀ ਫੋਟੋ ਆਪਣੇ ਕੋਲ ਤਾਂ ਏਦਾਂ ਰੱਖੀ ਜਿੱਦਾਂ ਸਾਡੇ ਸਾਡੇ ਖਾਨਦਾਨ ਚ ਹੁੰਦੀ ਹੈ।
ਸਹੀ ਗੱਲ ਸਹੀ ਗੱਲ ਜਿੱਦਾਂ ਨਾ ਸਾਡੇ ਖਾਨਦਾਨ ਦਾ ਅੰਸ਼ ਹੁੰਦੀ ਸੀ ਇੱਦਾਂ ਉਹਦੀ ਫੋਟੋ ਰੱਖੀ ਹੋਈ ਤੇ ਮਤਲਬ ਉਹਦੀਆਂ ਗੱਲਾਂ ਆਊਟ ਆਫ ਏਰੀਆ ਦਾ ਮਤਲਬ ਇੰਨੀਆਂ ਕਿਊਟ ਉਹਦੀ ਡਬਲ ਚਿਨ ਓ ਮਾਈ ਗॉड
ਇੱਕ ਉਹ ਵਾਲੀ ਜਿਹੜੀ ਉਹ ਵਾਲੀ।
ਕਿਹੜੀ?
ਡਬਲ ਡਬਲ ਉਹ ਵਾਲੀ।
ਉਹਦੀ ਗੱਲ ਕਰਦੀ ਪਈ ਮੈਂ।
ਇੱਕ ਹੋਰ ਸੀਗੀ ਮੈਂ ਉਹਦੀ ਗੱਲ ਕਰਦੀ ਠੀਕ।
A few moments later.
ਗਾਇਸ ਹੁਣ ਮੰਮਾ ਵੀ ਆ ਗਏ ਮੈਂ ਕਿਹਾ ਮੰਮਾ ਤੁਹਾਨੂੰ ਵੀ ਦਿਖਾਉਣੀ ਆ। ਤੇ ਮੰਮਾ ਦੇਖਿਓ ਕਿੰਨਾ ਸੋਹਣਾ।
आज का जो हमारा टॉपिक है बाबू वो बिना पढ़े पास होने का ट्रिक। ये थोड़ा सा सीरियस टॉपिक है और थोड़ा सा इमोशनल टॉपिक
ਭੋਲਾ ਜਿਹਾ। ਹਨਾ ਹੱਥ ਵੀ ਦੇਖੋ
ਹਮ
आज का जो हमारा टॉपिक है बाबू वो बिना पढ़े पास होने का
ਕਿਤੇ ਜੋੜੇ। ਦੇਖਿਓ ਮੰਮਾ ਹੱਥ ਕਿਤੇ ਜੋੜੇ ਆ।
ਪੜ੍ਹ ਲਊਗਾ ਉਹ ਕੰਪਿਊਟਰ ਤੇ ਪੜਾਉਣ ਡਿਆ ਨਾ।
ट्रिक। थोड़ा सा सीरियस टॉपिक है और थोड़ा सा इमोशनल टॉपिक।
ਪਤਾ ਨਹੀਂ ਮੈਂ ਕੀ ਦੇਖਦਾ ਹੋਊਗਾ ਇੰਨਾ ਸੀਰੀਅਸ ਹੈਗਾ ਗੋਰਿਆਂ ਦਾ।
आज का जो हमारा टॉपिक है बाबू।
ਆਨਲਾਈਨ ਪੜਨ ਲੱਗਾ ਗਾਇਸ ਛੋਟਾ ਜਿਹਾ ਬੱਚਾ।
ਇਹ ਉਹਦੇ ਕੋਲ ਕਾਪੀ ਪੈਨ ਵੀ ਰੱਖਿਆ ਆ।
ਗਾਈਜ਼ ਮਨੀਸ਼ਾ ਆਪਣਾ ਕੰਮ ਕਰਦੀ ਪਈ ਹੈ ਤੇ ਮੈਂ ਤਾਂ ਉੱਤੇ ਚੱਲੀ ਸੀਗੀ ਕੋਠੇ ਤੇ ਸਿਖਰ ਕਿਉਂਕਿ ਗਾਈਜ਼ ਹਨਾ ਜਿਹੜੇ ਨਾ ਉਹ ਬ- ਬਰਤਨ ਆ ਨਾ ਪੰਛੀਆਂ ਦੇ ਪਾਪਾ ਕਹਿੰਦੇ ਨੀਚੇ ਰੱਖਿਆ ਕਿਉਂਕਿ ਕੋਠੇ ਤੇ ਹਵਾ ਬਹੁਤ ਚੱਲਦੀ ਹੈ ਤੇ ਟੁੱਟ ਨਾ ਜਾਣ ਤਾਂ ਮੈਂ ਉੱਤੇ ਚੱਲੀ।
ਗਾਇਸ ਸ਼ਾਮ ਹੋ ਚੁੱਕੀ ਆ ਤੇ ਹਨਾ ਮੰਮਾ ਕਹਿੰਦੇ ਅ, ਰੋਟੀ ਖਾਣੀ। ਤੇ ਮੈਂ ਕਿਹਾ ਨਹੀਂ ਮੈਂ ਤਾਂ ਚਿੱਲਾ ਖਾਣਾ ਆ। ਤੇ ਮੰਮਾ ਮੈਂ ਚਿੱਲਾ ਖਾਣਾ।
ਗਾਇਸ ਮੈਂ ਕਿਹਾ ਹਜੇ ਠੰਡ ਆ ਹਜੇ ਤਲੀਆਂ ਮਲੀਆਂ ਚੀਜ਼ਾਂ ਨਹੀਂ ਖਾਣੀਆਂ ਪਰ ਇਹ ਕੁੜੀ ਮੰਨਦੀ ਨਹੀਂ ਹੈਗੀ।
ਮੈਂ ਚੱਲੀ ਆ ਘਰ ਛੱਡ ਕੇ।
तू जा रे जा यार तू खुद।
ਮੈਨੂੰ ਨੀ ਰੋਕਣਾ ਨੇ ਮੈਨੂੰ ਮੰਮਾ। ਮੰਮਾ ਮੈਨੂੰ ਰੋਕਣਾ ਨੇ
ਗਾਇਸ ਬਾਹਰ ਇੰਨੀ ਠਰੀ ਹਵਾ ਚੱਲਦੀ ਹੈ ਨਾ 2 ਮਿੰਟਾਂ 'ਚ ਵਾਪਸ ਆ ਜਾਣਾ।
ਕਹਿੰਦੇ ਚਿੱਲਾ ਨਹੀਂ ਖਾਣਾ। ਉਹ ਕੜਾ ਬੜਾ ਬਣਾਉਣ ਡਈ ਅੰਦਰ ਨਾ ਜਿੱਦਾਂ ਇਦਾਂ ਕਹਿੰਦੇ ਤੁਸੀਂ ਅੰਮਾ। ਹਾਂ।
ਨਹੀਂ ਪੁੱਤ ਕਿਉਂਕਿ ਮੌਸਮ ਨਹੀਂ ਸਹੀ ਹੈਗਾ।
ਤੁਸੀਂ ਨਾ ਖਾਈਓ।
ਗਰਮੀ ਨੇ ਕਹਿਣਾ ਗਰਮੀ ਹੈ। ਹੈਂ?
ਗਰਮੀ ਤਾਂ ਸਹੀ ਆ ਗਰਮੀ 'ਚ ਤਾਂ ਕੁਛ ਵੀ ਖਾ ਲੋ ਸਰਦੀ ਦਾ ਔਖਾ ਹੁੰਦਾ।
ਅੱਛਾ ਜੀ।
ਹਮ।
ਗਰਮੀ ਨੂੰ ਤੁਹਾਡੇ ਹੋਰ ਹੋਰ ਬਹਾਨੇ ਹੁੰਦੇ ਆ ਫੇ ਹੁਣ ਹੀ ਕਹਿੰਦੇ ਗਰਮੀ 'ਚ ਜੋ ਮਰਜ਼ੀ ਖਾ ਲਓ ਹਾਂ। ਹੂੰ ਬਾਤ ਕਰਤੇ ਹੈ ਮੁਝਸੇ। ਉਹ ਬੜਾ ਬਣਾਉਣ ਡਈ ਅੰਦਰ ਜਿੱਦਾਂ। ਇਹ ਬਣਾਉਂਗੀ ਮੈਂ ਚਿੱਲਾ। ਮੇਰੀ ਭੈਣ ਨਹੀਂ ਮੋਨਾ।
ਨਹੀਂ।
ਦੇਖ ਲਾ ਮੋਨਾ ਫੇ।
ਨਹੀਂ ਨਹੀਂ।
ਮੋਨਾ ਦੇਖ ਲਾ।
ਨਹੀਂ ਨਹੀਂ।
ਮੋਨਾ ਦੇਖ ਪਈ ਫੇ ਮੋਨਾ।
ਨਹੀਂ ਨਹੀਂ।
ਮੋਨਾ।
ਮੈਂ ਤੇਰੀ ਭੈਣ ਹੈ ਹੀ ਨਹੀਂ। ਹੁਣ ਇੱਕ ਚਿੱਲਾ ਸਾਬਿਤ ਕਰੂਗਾ ਕਿ ਮੈਂ ਤੇਰੀ ਭੈਣ ਹੈਗੀ ਕਿ ਨਹੀਂ?
ਯੈਸ ਇਹ ਇਹ ਛੋਟੀਆਂ ਛੋਟੀਆਂ ਚੀਜ਼ਾਂ ਰਿਸ਼ਤੇ ਸਾਬਤ ਕਰਦੀਆਂ। ਹੈ?
ਨਹੀਂ ਨਹੀਂ।
ਜਾ। ਐਜ ਅ ਸਿਸਟਰ ਤਲਾਕ ਤਲਾਕ ਤਲਾਕ।
ਥੈਂਕਸ.
ਤਲਾਕ ਦਿੱਤਾ ਮੈਂ ਤੈਨੂੰ ਜਾ। ਤੂੰ ਆਜ਼ਾਦ ਆ ਹੁਣ ਮੇਰੀ ਭੈਣ ਬਣਨ ਤੋਂ। ਹਨਾ ਵੀ ਗਾਇਸ
ਮੈਨੂੰ ਤੇਰਾ ਮਨੀਸ਼ਾ ਮੈਨੂੰ ਤੇਰਾ ਮੈਨੂੰ ਤੇਰਾ ਤਲਾਕ ਕਬੂਲ ਹੈ ਕਬੂਲ ਹੈ ਕਬੂਲ ਹੈ।
ਹਾਂ।
ਸਾਬਾਸ।
ਗਾਇਸ ਹੁਣ ਹੋ ਚੁੱਕੀ ਆ ਰਾਤ ਤੇ ਹਨਾ ਮੋਨਾ ਨੇ ਚਿੱਲਾ ਬਣਾ ਲਿਆ ਸੀ ਫਿਰ। ਇਹਨੂੰ ਡਰ ਪੈ ਗਿਆ। ਨਹੀਂ ਡਰ ਨਹੀਂ ਪੈ ਗਿਆ ਫਿਰ ਇਹਨੇ ਬਣਾ ਲਿਆ ਸੀ ਚਿੱਲਾ। ਇਹ ਕਹਿੰਦੀ ਸੀ, ਚਲੋ ਬਣਾਈ ਦੇਣੀ ਹਨਾ ਮੋਨਾ। ਧੰਨਵਾਦ ਬਾਹਨ।
ਸ਼ੁਕਰੀਆ ਮੋਹਨ।
ਗਾਇਸ ਤੇ ਪਰ ਇਹਨਾਂ ਮੇਰਾ ਇੱਕ ਤੋਥਾ ਦਿੱਤਾ ਤੋਥਾ। ਗਾਇਸ ਇਹਨੇ ਪਤਾ ਕੀ ਕੀਤਾ? ਮੇਰੀ ਵਾਰੀ ਜਦੋਂ ਇਹਨੇ ਮੈਨੂੰ ਚਿੱਲਾ ਦਿੱਤਾ ਤੇ ਉਹ ਟੁੱਟਾ ਟੁੱਟਾ ਲੈ ਕੇ ਆਈ। ਆਪਣੀ ਵਾਰੀ ਜਦੋਂ ਲੈ ਕੇ ਉਹ ਪੂਰਾ ਗੋਲ ਜਿੱਦਾਂ ਨਾ ਅਹ, ਸੀਮਿੰਟ ਲਾ ਕੇ ਬਣਾਇਆ ਹੁੰਦਾ। ਹਾਂਜੀ ਚਲਾਕੀ।
ਉਹਦਾ ਰੀਜ਼ਨ ਵੀ ਦੱਸ ਤੈਨੂੰ ਰੀਜ਼ਨ ਵੀ ਦੱਸਿਆ ਹੋਇਆ ਮੈਂ।
ਗਾਇਸ ਮੇਰੀ ਵਾਰੀ ਪਤਾ ਕੀ ਕਹਿੰਦੀ? ਪਹਿਲਾਂ ਕਹਿੰਦੀ ਮੈਂ ਨਾ ਉਹਨਾਂ ਖੁਰਚਣੇ ਨਾਲ ਪਲਟਦੀ ਪਈ ਸੀ ਤੇ ਬਾਅਦ ਚ ਮੈਂ ਆਪਣੀ ਵਾਰੀ ਦਿਮਾਗ ਲੜਾਇਆ। ਮੈਂ ਨਾ ਪਲੇਟ ਨਾਲ ਪਲਟਿਆ ਖੁਰਚਣਾ ਉਹ ਜਿਹੜਾ ਹੁੰਦਾ।
ਕਿਹਦੇ ਨਾਲ ਪਲਟਦੀ ਸੀ?
ਕਹਿੰਦੀ ਬਾਅਦ ਚ ਮੈਂ ਦਿਮਾਗ ਲੜਾਇਆ ਤੇ ਮੈਂ ਨਾ ਪਲੇਟ ਨਾਲ ਪਲਟਿਆ ਫਿਰ ਸਹੀ ਪਲਟ ਹੋ ਗਿਆ। ਤਾਂ ਇਹ ਸਭ ਕੁਝ ਤੂੰ ਮੇਰੇ ਬਾਰੇ ਨਹੀਂ ਸੋਚ ਸਕਦੀ ਸੀ।
ਸੱਚੀ ਮੈਂ ਇਰੀਟੇਟ ਬਹੁਤ ਹੋਈ ਸੀ ਜਦੋਂ ਤੈਨੂੰ ਤੇਰੇ ਬਾਰੀ ਬਣਾਉਂਦੀ ਪਈ ਸੀਗੀ ਮੈਂ।
ਹੂੰ।
ਉਹ ਟੁੱਟੀ ਜਾਂਦੇ ਸੀਗੇ ਕਦੇ ਸੌ ਤਾਂ ਪੀਸ ਹੋ ਗਏ ਸੀਗੇ।
ਹਾਂ। ਇਹ ਕਦੇ ਸੋਚੀ ਗਿਆ ਗਾਇਸ ਮੈਨੂੰ ਬੁਰਕੇ ਕਰਨ ਦੀ ਲੋੜ ਨਹੀਂ ਸੀ। ਬੁਰਕੀਆਂ ਰੱਬ ਵੱਲੋਂ ਹੀ ਹੋ ਗਈਆਂ ਸੀਗੀਆਂ।
ਉਹ ਮੈਨੂੰ ਇੱਕ ਇੱਕ ਪਲਟਣਾ ਪੈ ਰਿਹਾ ਸੀ।
ਹੈਂ?
ਇੱਕ ਇੱਕ ਪਲਟਣੀ ਪੈ ਰਹੀ ਸੀ ਮੈਨੂੰ ਉਹ।
ਹਾਂ। ਹੁਣ ਚੱਲ ਤੈਨੂੰ ਆਈਡੀਆ ਮਿਲ ਗਿਆ ਕਿਤੋਂ ਪਲੇਟ ਵਾਲਾ। ਤੇ ਗਾਇਸ ਮੰਮਾ ਨੇ ਤਾਂ ਖਾਧਾ ਨਹੀਂ ਕਿਉਂਕਿ ਮੰਮਾ ਕਹਿੰਦੇ ਸੀ ਮੈਂ ਨਹੀਂ ਖਾਣਾ ਵੀ ਮਤਲਬ ਮੰਮਾ ਨੂੰ ਥੋੜੀ ਥੋੜੀ ਖੰਘ ਆਉਂਦੀ ਸੀ ਇਸ ਲਈ। ਤੇ ਰਾਤ ਹੋ ਗਈ ਹੈ ਤੇ ਗਾਇਸ
ਪਾਪਾ ਨੇ ਵੀ ਨਹੀਂ ਖਾਧਾ।
ਪਾਪਾ ਨੇ ਵੀ ਨਹੀਂ ਖਾਧਾ? ਹਾਂ ਗਾਇਸ ਪਾਪਾ ਨੇ ਵੀ ਨਹੀਂ ਖਾਧਾ ਕਿਉਂਕਿ ਪਾਪਾ ਨੂੰ ਤਾਂ ਪਸੰਦ ਹੀ ਨਹੀਂ ਉੱਦਾਂ ਵੀ। ਤੇ ਉੱਦਾਂ ਜ਼ਬਰਦਸਤੀ ਅਸੀਂ ਕਦੇ ਕਦੇ ਖਿਲਾ ਦਿੰਦੇ ਤੇ ਅੱਜ ਪਾਪਾ ਨੂੰ ਖਿਲਾਇਆ ਹੀ ਨਹੀਂ ਅਸੀਂ। ਤੇ ਚਲੋ ਕੋਈ ਨਹੀਂ। ਗਾਇਸ ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ like share comment ਜ਼ਰੂਰ ਕਰਿਓ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦਾ ਆਪਣਾ vlog ਚ। ਬਾਏ।